ਹੋਈ ਆ, ਕੀ ਕਹਿਣਾ ਚਾਹੁੰਦੇ?
ਇਹ ਮੀਟਿੰਗ ਬਸੰਤ ਐਵਨਿਊ ਇਲਾਕੇ 'ਚ ਹੋਈ ਹੈ ਜੀ। ਇਹ ਸਾਡਾ ਸੈਂਟਰਲ ਪਲੇਸ ਹੈਗਾ ਬਸੰਤ ਐਵਨਿਊ ਦਾ। ਇੱਥੇ ਅਸੀਂ ਸਾਰਿਆਂ ਨੇ ਉਪਰਾਲਾ ਕੀਤਾ, ਸਾਡੀ ਆਮ ਆਦਮੀ ਦੀ ਟੀਮ ਨੇ ਉਪਰਾਲਾ ਕੀਤਾ, ਅਸੀਂ ਮੀਟਿੰਗ ਸਾਰੇ ਰਲ ਮਿਲ ਕੇ ਇਕੱਠੀ ਕੀਤੀ ਹੈ ਜੀ।
ਜੀ, ਲੱਗ ਰਿਹਾ ਕਿ ਜਿਹੜਾ ਇਸ ਇਲਾਕੇ ਦੇ ਵਿੱਚੋਂ ਜਿਹੜਾ ਹੈਗਾ ਹੁਣ ਅਸ਼ੋਕ ਪਰਾਸ਼ਰ ਪੱਪੀ ਜਿਹੜੇ ਉਮੀਦਵਾਰ ਹੈਗੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਤੋਂ ਜਿਤਾਉਂਗੇ?
ਬੜਾ ਵਧੀਆ ਹੁੰਗਾਰਾ ਜੀ ਸਭ ਪਬਲਿਕ ਦਾ। ਅਸੀਂ ਕਿਉਂਕਿ campaigning door to door campaigning ਸ਼ੁਰੂ ਕਰ ਦਿੱਤੀ ਹੈ ਜਦੋਂ ਦਾ ਇਹਨਾਂ ਦਾ ਨਾਂ ਅਨਾਉਂਸ ਹੋਇਆ, ਤੇ ਬੜਾ ਵਧੀਆ ਹੁੰਗਾਰਾ ਮਿਲ ਰਿਹਾ, ਕਿਉਂਕਿ 2 ਸਾਲ ਜਿਹੜੇ ਸਾਡੇ ਐਮਐਲਏ ਸਾਹਿਬ, ਸਤਿਕਾਰਯੋਗ ਐਮਐਲਏ ਸਾਹਿਬ, ਉਹਨਾਂ ਬੜਾ ਸਨਮਾਨ ਹੈ ਸਾਡੇ ਏਰੀਆ 'ਚ, ਤੇ ਉਹਨਾਂ ਕੰਮ ਕਰਦੇ ਆ, ਆਉਂਦੇ ਵੀ ਰਹਿੰਦੇ ਆ, ਸਾਡੇ ਨਾਲ ਟਾਈਮ ਟੂ ਟਾਈਮ ਕੰਟੈਕਟ ਕਰਦੇ ਆ, ਜਿਹੜੇ ਕੰਮ ਰੁਕੇ ਉਹ ਕਰਵਾਉਂਦੇ ਵੀ ਆ। ਅਸੀਂ ਜਾਂਦੇ ਆ, ਜਦੋਂ ਜਾਂਦੇ ਹਾਂ ਉਦੋਂ ਸਾਨੂੰ ਪੋਜ਼ੀਟਿਵ ਰਿਸਪੌਂਸ ਮਿਲਦਾ ਉਹਨਾਂ ਦਾ, ਤੇ ਉਸੇ ਪਾਰਟੀ ਦਾ ਵਧੀਆ ਕੈਂਡੀਡੇਟ ਸਾਨੂੰ ਭਗਵੰਤ ਮਾਨ ਜੀ ਨੇ ਦਿੱਤਾ ਤੇ ਬਹੁਤ ਵਧੀਆ ਹੁੰਗਾਰਾ ਔਰ ਪੂਰੀ ਉਮੀਦ ਹੈ ਕਿ ਬਹੁਤ ਵੱਡੀ ਲੀਡ ਨਾਲ ਜਿੱਤਣਗੇ।
2 ਸਾਲ ਹੋ ਗਏ ਸਰਕਾਰ ਬਣੇ ਨੂੰ, ਕਿੱਦਾਂ ਦੇ ਕੰਮ ਹੋਏ ਨੇ ਹੁਣ ਤੱਕ ਇੱਥੇ ਦੇ? ਜਾਂ ਤੁਹਾਡੇ ਕੋਈ ਮੰਗਾਂ ਹੈਗੀਆਂ ਨੇ, ਉਹ ਦੱਸੋ।
ਕੰਮ ਤਾਂ ਹਾਲੇ 2 ਸਾਲ ਹੀ ਹੋਇਆ, 3 ਸਾਲ ਹਾਲੇ ਬਾਕੀ ਆ। ਕੰਮ ਤਾਂ ਟਾਈਮ ਦੇ ਹਿਸਾਬ ਨਾਲ ਬਹੁਤ ਵਧੀਆ ਹੋਇਆ, ਕਿਉਂਕਿ ਅੱਗੇ ਵੀ ਅਸੀਂ ਦੇਖ ਚੁੱਕੇ ਰਵਾਇਤੀ ਪਾਰਟੀਆਂ 2 ਸਾਲ 'ਚ ਕੋਈ ਕੰਮ ਨਹੀਂ ਕਰਦੀਆਂ ਸੀ, ਸਿਰਫ ਅਖੀਰ ਤੇ 6 ਮਹੀਨੇ ਆ ਕੇ ਥੋੜ੍ਹਾ ਬਹੁਤਾ ਕੰਮ ਦਿਖਾਵੇ ਜੋਗੇ ਕਰਕੇ ਤੇ ਵੋਟਾਂ ਮੰਗਣ ਨੂੰ ਜਾਂਦੀਆਂ ਸੀ। ਇਹਨਾਂ 2 ਸਾਲਾਂ ਦੇ ਵਿੱਚ ਹੀ ਕਾਫੀ ਕੰਮ ਕਰਤੇ, ਜੋ ਇਹਨਾਂ ਨੇ ਗਰੰਟੀਆਂ ਦਿੱਤੀਆਂ ਸੀ ਉਹ ਕਾਫੀ ਗਰੰਟੀਆਂ ਪੂਰੀਆਂ ਕਰਤੀਆਂ, ਰਹਿੰਦੀਆਂ ਗਰੰਟੀਆਂ ਵੀ ਪੂਰੀਆਂ ਹੋ ਜਾਣਗੀਆਂ।